ਮਤਲਬ ਜੇ ਪ੍ਰਸ਼ਾਸਨ ਨਹੀਂ ਫੜਦਾ, ਫਿਰ ਤੁਸੀਂ ਆਪ ਲੱਭ ਲਓਗੇ ਉਹਨਾਂ ਨੂੰ?
ਅਸੀਂ ਤਾਂ ਕਾਰਵਾਈ ਕਰੀ ਹੋਈ ਹੈ ਸ਼ੁਰੂ ਜੀ। ਅਸੀਂ ਸ਼ਰੇਆਮ ਐਲਾਨ ਕਰਿਆ ਕਿ ਵੀ ਜਿਹੜਾ ਵੀ ਬੰਦਾ ਇਹਨਾਂ ਦਾ ਸਾਨੂੰ ਪਤਾ ਦੱਸ ਦੂਗਾ, ਉਹਦੀ ਪਛਾਣ ਅਸੀਂ ਗੁਪਤ ਰੱਖਾਂਗੇ ਤੇ ਮੂੰਹ ਮੰਗੀ ਉਹਨੂੰ ਇਨਾਮ ਦੇਵਾਂਗੇ। ਭਾਵੇਂ ਜੇ 100 ਕਿੱਲਾ ਮੰਗਦਾ ਤਾਂ ਅਸੀਂ 100 ਕਿੱਲਾ ਦੇਵਾਂਗੇ ਉਹਨਾਂ ਨੂੰ।
ਫਿਰ ਜੇ ਤੁਹਾਨੂੰ ਉਹ ਦੇ ਦਿੰਦੇ, ਤੁਸੀਂ ਪੁਲਿਸ ਨੂੰ ਅੱਗੇ ਫੜ ਕੇ ਫਿਰ ਪੁਲਿਸ ਨੂੰ ਹਵਾਲੇ ਕਰੋਗੇ?
ਜੇ ਅਸੀਂ ਫੜਨਾ, ਫਿਰ ਪੁਲਿਸ ਨੂੰ ਕਿਵੇਂ ਕੀ ਕੀ ਕਰਨ ਵਾਸਤੇ ਦੇਣਾ ਇਹਨਾਂ ਨੂੰ? ਇਹ ਸਾਡੇ ਨਿਹੰਗ ਸਿੰਘਾਂ ਦੇ ਹੱਥੇ ਚੜ੍ਹ ਕੇ ਤੇ ਫਿਰ ਤਾਂ ਨਿਹੰਗ ਸਿੰਘ ਵਾਲੀ ਕਾਰਵਾਈ ਹੋਊਗੀ ਉਹਦੇ ਤੇ ਫਿਰ ਅਸੀਂ, ਕਿਉਂਕਿ ਅਸੀਂ ਬਿਲਕੁਲ ਲੱਗੂਗਾ ਜੀ।
ਖਾਲਸੇ ਰਵਾਇਤਾਂ ਅਨੁਸਾਰ ਸੋਧਾ ਲੱਗੂ।
ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੋ ਆਪਣੇ ਬਾਬਾ ਜੀ ਨੇ ਐਲਾਨ ਕਰ ਦਿੱਤਾ ਹੈ। ਆਪ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਸੁਣਨਾ ਹੈ, ਠੀਕ ਹੈ। ਜੋ ਮੋਹਾਲੀ ਕੇ ਅੰਦਰ ਆਪਣੇ ਪੰਜਾਬੀ ਦੇ ਨਾਲ ਕਾਂਡ ਹੋਇਆ, ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਆ ਘਰੇ ਵੜ ਵੜ ਕੇ, ਹਨਾ? ਤੇ ਉਹਦੇ ਵਾਸਤੇ ਇਹ ਨਿਊਜ਼ ਆ, ਬਾਬਾ ਜੀ ਨੇ ਐਲਾਨ ਕਰਤਾ, ਠੀਕ ਆ। ਜੇ ਕੋਈ ਪੁਲਿਸ ਪ੍ਰਸ਼ਾਸਨ ਕਰ ਰਹੀ ਆ ਕੰਮ ਤਾਂ ਠੀਕ ਹੈ, ਜੇ ਨਹੀਂ ਕਰ ਰਹੀ ਤਾਂ ਬਾਬਾ ਜੀ ਆਪਣੇ ਆਪ ਦੇਖਣਗੇ। ਇਹ ਵੀਡੀਓ ਦੇਖੋ ਤੁਸੀਂ, ਧਿਆਨ ਨਾਲ ਸੁਣਨਾ ਕੀ ਕਹਿ ਰਹੇ ਨੇ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਤੇ ਅਸੀਂ ਤਾਂ ਬਸ ਇੱਕੋ ਵਚਨ ਕਰਦੇ ਹਾਂ, ਪੁਲਿਸ ਵਾਲਿਆਂ ਪ੍ਰਸ਼ਾਸਨ ਅੱਗੇ ਵੀ ਆਹੀ ਬੇਨਤੀ ਆ ਕਿ ਜੇ ਹੋ ਸਕਦਾ, ਜਿੰਨੀ ਛੇਤੀ ਹੋ ਸਕਦਾ ਮੁਲਜ਼ਮਾਂ ਨੂੰ ਫੜ ਲੈਣ ਤੇ ਉਹਨਾਂ ਨੂੰ ਸਜ਼ਾ ਜਿਹੜੀ ਬਣਦੀ ਉਹਨਾਂ ਦੀ ਦੇ ਦਿੱਤੀ ਜਾਵੇ। ਨਹੀਂ ਫਿਰ ਖਾਲਸਾ ਪੰਥ ਤੁਹਾਡੇ ਸਾਹਮਣੇ ਹੀ ਆ, ਤਿਆਰ ਬਰ ਤਿਆਰ ਖੜਿਆ ਸਾਰਾ। ਤੇ ਫਿਰ ਨਹੀਂ ਅਸੀਂ ਆਪਦੇ ਤਰੀਕੇ ਨਾਲ ਦੇਖਾਂਗੇ ਫਿਰ ਇਹਨੂੰ।
ਮਤਲਬ ਜੇ ਪ੍ਰਸ਼ਾਸਨ ਨਹੀਂ ਫੜਦਾ, ਫਿਰ ਤੁਸੀਂ ਆਪ ਲੱਭ ਲਓਗੇ ਉਹਨਾਂ ਨੂੰ?
ਅਸੀਂ ਤਾਂ ਕਾਰਵਾਈ ਕਰੀ ਹੋਈ ਹੈ ਸ਼ੁਰੂ ਜੀ। ਅਸੀਂ ਸ਼ਰੇਆਮ ਐਲਾਨ ਕਰਿਆ ਕਿ ਵੀ ਜਿਹੜਾ ਵੀ ਬੰਦਾ ਇਹਨਾਂ ਦਾ ਸਾਨੂੰ ਪਤਾ ਦੱਸ ਦੂਗਾ, ਉਹਦੀ ਪਛਾਣ ਅਸੀਂ ਗੁਪਤ ਰੱਖਾਂਗੇ ਤੇ ਮੂੰਹ ਮੰਗੀ ਉਹਨੂੰ ਇਨਾਮ ਦੇਵਾਂਗੇ। ਭਾਵੇਂ ਜੇ 100 ਕਿੱਲਾ ਮੰਗਦਾ ਤਾਂ ਅਸੀਂ 100 ਕਿੱਲਾ ਦੇਵਾਂਗੇ ਉਹਨਾਂ ਨੂੰ।
ਫਿਰ ਜੇ ਤੁਹਾਨੂੰ ਉਹ ਦੇ ਦਿੰਦੇ, ਤੁਸੀਂ ਪੁਲਿਸ ਨੂੰ ਅੱਗੇ ਫੜ ਕੇ ਫਿਰ ਪੁਲਿਸ ਨੂੰ ਹਵਾਲੇ ਕਰੋਗੇ?
ਜੇ ਅਸੀਂ ਫੜਨਾ, ਫਿਰ ਪੁਲਿਸ ਨੂੰ ਕਿਵੇਂ ਕੀ ਕੀ ਕਰਨ ਵਾਸਤੇ ਦੇਣਾ ਇਹਨਾਂ ਨੂੰ? ਇਹ ਸਾਡੇ ਨਿਹੰਗ ਸਿੰਘਾਂ ਦੇ ਹੱਥੇ ਚੜ੍ਹ ਕੇ ਤੇ ਫਿਰ ਤਾਂ ਨਿਹੰਗ ਸਿੰਘ ਵਾਲੀ ਕਾਰਵਾਈ ਹੋਊਗੀ ਉਹਦੇ ਤੇ ਫਿਰ ਅਸੀਂ, ਕਿਉਂਕਿ ਅਸੀਂ ਬਿਲਕੁਲ ਲੱਗੂਗਾ ਜੀ।
ਖਾਲਸੇ ਰਵਾਇਤਾਂ ਅਨੁਸਾਰ ਸੋਧਾ ਲੱਗੂ।
ਸਾਡੇ ਆਪ ਦੇ ਗੁਰਸਿੱਖ ਬੰਦਿਆਂ ਨੇ 4-4 5-5 ਹਜ਼ਾਰ ਰੁਪਇਆਂ ਦੀ ਖਾਤਰ, ਜਿਨ੍ਹਾਂ ਨੇ ਆਪਦੇ ਕਿਰਾਏ ਦੇ ਸਿਰ ਤੇ ਜਿਹੜੇ ਜਿਉਂ ਰਹੇ ਨੇ, ਜਿਨ੍ਹਾਂ ਦੇ ਕੋਲ ਹੋਰ ਕੋਈ ਕੰਮ ਹੈ ਨਹੀਂ ਆ, ਤੇ ਉਹਨਾਂ ਨੇ ਪ੍ਰਵਾਸੀ ਆਪਦੇ ਘਰੇ ਵਸਾਏ ਹੋਏ ਨੇ ਤੇ ਉਹਨਾਂ ਦਾ ਅੰਜਾਮ ਇਹ ਭੁਗਤ ਰਹੇ ਨੇ। ਜੀ ਗੱਲ ਇਹ 100 ਰੁਪਈਆ ਲੈ ਕੇ ਆ ਜਾਂਦੇ ਆ, 100 ਰੁਪਏ ਦੀ ਟਿਕਟ ਲੈਂਦੇ ਆ, ਉੱਥੋਂ ਚੜ੍ਹ ਕੇ ਆਪਦਾ ਸਵੇਰੇ 9 ਵਜੇ ਘਰੋਂ ਤੁਰਦੇ ਨੇ, ਆਥਣ ਨੂੰ 9 ਵਜੇ ਇੱਥੇ ਪੰਜਾਬ ਹੁੰਦੇ ਨੇ ਇਹ। ਤੇ ਇਹਨਾਂ ਵਾਸਤੇ ਉਰੇ ਦੇਖ ਲਓ ਕੀ ਹਾਲ ਹੈ। ਜਗ੍ਹਾ ਜਗ੍ਹਾ ਇਹਨਾਂ ਨੇ, ਸਾਡੇ ਵਰਗੇ ਆਪ ਇਹਨਾਂ ਕੋਲ ਜਾ ਜਾ ਕੇ ਛਕਦੇ ਨੇ ਇੱਥੇ। ਹੁਣ ਜੇ ਮੈਂ ਕਹਿੰਦਾ ਜੇ ਕੋਈ ਸਿੰਘ ਇੱਥੇ ਆਪਦਾ ਜੇ ਕੋਈ ਕਿਰਤ ਸ਼ੁਰੂ ਕਰ ਦੇਵੇ, ਕਿਸੇ ਨੇ ਨਹੀਂ ਖੜਨਾ ਉਹਦੇ ਕੋਲੇ। ਸਾਡੇ ਆਪ ਦੇ ਬੰਦਿਆਂ ਦੇ ਕਸੂਰ ਨੇ ਇਹ ਜਿਹੜੇ ਅਸੀਂ ਭੁਗਤ ਰਹੇ ਨੇ। ਸਿੱਖ ਹੁਣ ਲਾਂਗਰੀ ਬਣ ਕੇ ਬੈਠਿਆ ਹੋਇਆ ਇੱਥੇ। ਠੀਕ ਆ, ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਹ ਮਿਲਦੀ ਆ ਕਿ ਵੀ ਹਾਂ ਅਸੀਂ ਲੰਗਰ ਲਾਉਣੀ ਆ, ਅਸੀਂ ਸੇਵਾ ਕਰਨੀ ਆ।
ਹਾਂਜੀ।
ਪਰ ਜਿਨ੍ਹਾਂ ਨੇ ਖਾਲਸਾ ਪੰਥ ਸਾਜਿਆ, ਉਹਨਾਂ ਦੀ ਬਾਣੀ ਕਿੱਥੇ ਆ? ਹੁਣ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੜ੍ਹ ਪੜ੍ਹ ਕੇ ਇਹਨਾਂ ਨੂੰ ਐ ਤਾਂ ਪਤਾ ਲੱਗਿਆ ਸਾਰਿਆਂ ਨੂੰ ਕਿ ਵੀ ਅਸੀਂ ਲੰਗਰ ਲਾਉਣੇ ਆ, ਅਸੀਂ ਸੇਵਾ ਕਰਨੀ ਹੈ ਸਾਰਿਆਂ ਦੀ। ਤੇ ਪਰ ਫਿਰ ਜੇ ਸਾਡੇ ਤੇ ਕੋਈ ਚੜ੍ਹਾਈ ਕਰਕੇ ਆਉਂਦਾ ਤੇ ਉਹਦੀ ਕਾਰਵਾਈ ਕਿਵੇਂ ਪਾਉਣੀ ਹੈ ਤੇ ਕੀ ਅੱਗੇ ਉਹਦਾ ਹੱਲ ਕਰਨਾ, ਉਹ ਤਾਂ ਕਿਸੇ ਨੂੰ ਪਤਾ ਹੀ ਨਹੀਂ। ਜਾਂ ਦਸਮ ਗ੍ਰੰਥ ਦਾ ਅਕਾਲ ਤਖਤ ਸਾਹਿਬ ਤੇ ਪ੍ਰਕਾਸ਼ ਕਰਾ ਦਿਓ, ਦੇਖੋ ਕਿਵੇਂ ਠੱਲ ਪੈਂਦੀ ਹੈ ਇਹਨੂੰ। ਹੁਣ ਯੂਪੀ ਤੋਂ ਬੰਦਾ ਇੱਕ ਚੱਕ ਕੇ ਲਿਆਉਂਦਾ 5-7 ਹਜ਼ਾਰ ਰੁਪਏ ਦਾ ਸੜਿਆ ਜਿਹਾ ਇੱਕ ਕੱਟਾ ਲੈ ਕੇ ਆ ਕੇ ਉਰੇ ਸਾਡਾ ਸਿੰਘ ਪੰਜਾਬੀ ਕੋਈ ਨਾ ਕੋਈ ਸ਼ਹੀਦ ਕਰਕੇ ਆਪਣਾ ਚਲਿਆ ਜਾਂਦਾ। ਤੇ ਸਾਡੇ ਕੋਲ ਕਿ ਅੱਜ ਜੇ ਕਿਸੇ ਗੁਰੂ ਘਰ ਦੀ ਸੇਵਾ ਕਰਨੀ ਹੋਵੇ ਨਾ, ਹੁਣ ਅਸੀਂ ਇੱਥੇ ਐਲਾਨ ਕਰਦੇ ਗੁਰੂ ਘਰ ਦੀ ਸੇਵਾ ਕਰਨੀ, ਮਹਾਰਾਜ ਜੀ ਕਰੋੜ ਰੁਪਈਆ ਸਾਡੇ ਖਾਤੇ ਦੇ ਵਿੱਚ ਪੈ ਜਾਊਗਾ। ਤੇ ਅੱਜ ਅਸੀਂ ਜੇ ਇਹ ਕਿਸੇ ਨੂੰ ਕਹਿ ਦਈਏ ਨਾ ਕਿ ਸਾਡੇ ਨਾਲ ਦੇ ਭਾਈ ਸਾਹਿਬ ਜੀ 40 ਸਿੰਘ ਨੇ ਤੇ 40 ਸਿੰਘਾਂ ਦੇ ਆਪਾਂ ਨੇ ਚੋਲੇ ਸਵਾਣੇ ਤੇ ਇਹਨਾਂ ਨੂੰ ਸ਼ਸਤਰ ਵਧੀਆ ਤਿਆਰ ਕਰਕੇ ਦੇਣੇ ਆ, ਰੁਪਈਆ ਕਿਸੇ ਦੀ ਜੇਬ 'ਚੋਂ 10 ਨਹੀਂ ਨਿਕਲਣਾ। ਅਸੀਂ
ਤਰਾਸਦੀ ਦਾ ਕਾਰਨ ਕੀ ਹੈ ਵੀ ਭਾਈ ਬਿਲਡਿੰਗਾਂ ਲਈ ਤਾਂ ਤੁਸੀਂ ਕਰੋੜਾਂ ਰੁਪਏ ਤੁਹਾਡੇ ਕੋਲ ਹੈਗੇ ਆ, ਗ੍ਰੰਥੀ ਸਿੰਘ ਸਾਂਭਣ ਨੂੰ ਸਾਡੇ ਕੋਲ ਕੱਖ ਨਹੀਂ।
ਅਸੀਂ ਗੁਰੂ ਤੋਂ ਬੇਮੁਖ ਹੋਏ ਹੋਏ ਹਾਂ ਤੇ ਉਹਦੇ ਅੰਜਾਮ ਅਸੀਂ ਭੁਗਤ ਰਹੇ ਹਾਂ। ਹੁਣ ਅਸੀਂ ਵੀ ਇੱਥੇ ਖੜ੍ਹੇ ਹਾਂ, ਸਾਡੀ ਫੌਜ ਤਿਆਰ ਬਰ ਤਿਆਰ ਆ। ਸਾਡੇ ਨਿਹੰਗ ਸਿੰਘਾਂ ਦੇ ਉੱਤੇ ਕਿਵੇਂ ਹੱਥ ਪਾਉਣਗੇ ਤੇ ਕੌਣ ਪਾਊਗਾ ਆ ਕੇ? ਬੰਦਾ 100 ਵਾਰ ਸੋਚਦਾ।
ਅੱਧੀ ਰਾਤ ਹੋ ਚੱਲੀ ਹੈ, ਮੋਹਾਲੀ ਦੇ ਚੌਂਕ ਦੇ ਵਿੱਚ ਧਰਨਾ ਲੱਗਾ ਹੋਇਆ। ਵਾਰ-ਵਾਰ ਤੁਹਾਨੂੰ ਦੱਸਿਆ ਜਿਵੇਂ ਪ੍ਰਵਾਸੀਆਂ ਨੇ ਦੋ ਨੌਜਵਾਨਾਂ ਦੇ ਉੱਤੇ ਹਮਲਾ ਕੀਤਾ, ਉਹਨਾਂ ਦਾ ਕਤਲ ਕਰ ਦਿੱਤਾ ਤੇ ਇਸ ਵਕਤ ਸਾਹਮਣੇ ਵੇਖੋ ਪਰਿਵਾਰਕ ਮੈਂਬਰ ਹੀ ਜਿਹੜੇ ਰਹਿ ਗਏ ਨੇ, ਕੁਝ ਹੋਰ ਦਰਦ ਰੱਖਣ ਵਾਲੇ ਲੋਕ ਇੱਥੇ ਬੈਠੇ ਨੇ। ਸੋ ਜਿੱਥੇ ਇਹ ਲੋਕ ਆਮ ਲੋਕ ਇੱਥੇ ਬੈਠੇ ਨੇ, ਉੱਥੇ ਨਾਲ ਹੀ ਤੁਹਾਨੂੰ ਦਿਖਾ ਦਈਏ ਉੱਧਰ ਸਿੰਘ ਨਿਹੰਗ ਸਿੰਘ ਜਥੇਬੰਦੀਆਂ ਵੀ ਜਿਹੜੀਆਂ ਇੱਥੇ ਬੈਠੀਆਂ ਨੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਜਾਂ ਪ੍ਰਸ਼ਾਸਨ ਦੇ ਵੱਲੋਂ ਧੱਕਾ ਇਹਦੇ ਉੱਤੇ ਨਾ ਕੀਤਾ ਜਾ ਸਕੇ, ਉਹਦੇ ਲਈ ਨਿਹੰਗ ਜਥੇਬੰਦੀਆਂ ਵੀ ਵੇਖੀਆਂ ਜਾ ਸਕਦੀਆਂ। ਸੋ ਸਿੰਘਾਂ ਨਾਲ ਗੱਲਬਾਤ ਕਰਨੇ ਆ। ਬਾਬਾ ਜਸਦੀਪ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਵੇਖਦੇ ਹੋ ਜੀ, ਅੱਜ ਇੱਥੇ ਆਏ ਹੋ ਤੁਸੀਂ ਤੇ ਘਟਨਾ ਤਾਂ ਉਹੀ ਹੈ, ਪਰ ਤੁਹਾਡਾ ਇਹਦੇ ਵਿੱਚ ਆਉਣ ਦਾ ਮੁੱਖ ਮਕਸਦ ਕੀ ਹੈ?
ਮੁੱਖ ਮਕਸਦ ਇਹ ਹੈ ਜੀ, ਜਿਹੜਾ ਅੱਜ ਇੱਥੇ ਹੋ ਗਿਆ, ਜਿਹੜਾ ਇੱਥੇ ਮੋਰਚਾ ਬੰਨ੍ਹਿਆ ਸਾਰਿਆਂ ਨੇ, ਨਗਰ ਨਿਵਾਸੀਆਂ ਨੇ ਤੇ ਜਿੰਨੇ ਵੀ ਆਪਣੇ ਜਥੇਬੰਦੀਆਂ ਦੇ ਸਿੰਘ ਸਾਹਿਬਾਨ ਆਏ ਨੇ, ਸਾਡਾ ਇੱਥੇ ਆਉਣ ਦਾ ਮਕਸਦ ਇਹ ਆ ਕਿ ਅਸੀਂ ਇੱਥੇ ਇਸ ਚੀਜ਼ ਦੀ ਪੁਸ਼ਟੀ ਕਰੀਏ ਕਿ ਜਿਹੜਾ ਕੰਮ ਅੱਜ ਹੋ ਗਿਆ, ਮੁੜ ਕੇ ਇਹ ਕੰਮ ਕਦੇ ਨਾ ਹੋਵੇ। ਤੇ ਕਿਉਂਕਿ ਇਹ ਮੋਰਚਾ ਲਾਏ ਦਾ, ਇਹ ਮੋਰਚਾ ਫਤਿਹ ਹੋਣ ਦਾ ਫਾਇਦਾ ਸਾਨੂੰ ਤਾਂ ਹੀ ਆ ਜੇ ਅੱਗੇ ਇਸ ਚੀਜ਼ ਤੋਂ ਠੱਲ ਪੈ ਜਾਂਦੀ ਆ।
ਜੀ।
ਨਹੀਂ ਤਾਂ ਐਵੇਂ ਇਕੱਠ ਕਰਨਾ, ਐਵੇਂ ਧਰਨੇ ਲਾਉਣੇ, ਇਹ ਬਹੁਤ ਟਾਈਮ ਤੋਂ ਚੱਲਦੇ ਆ ਰਹੇ ਨੇ ਤੇ ਐਂ ਚੱਲਦੇ ਰਹਿਣੇ ਆ।
ਤੇ ਅਸੀਂ ਇਹ ਚੀਜ਼ ਨੂੰ ਇੱਥੇ ਅੱਜ ਸਾਡੀ ਸਾਰਿਆਂ ਨਾਲ ਗੱਲਬਾਤ ਹੋਈ ਹੈ। ਦੂਜਾ ਜਿਹੜਾ ਮੁੰਡਾ, ਅਸੀਂ ਉਹਦੇ ਨਾਲ ਮਿਲ ਕੇ ਆਪਣਾ ਡਾਕਟਰ ਸਾਹਿਬ ਨਾਲ ਗੱਲ ਕਰਕੇ ਆਏ ਹਾਂ ਹਸਪੀਟਲ ਜਾ ਕੇ। ਤੇ ਅਸੀਂ ਤਾਂ ਬਸ ਇੱਕੋ ਵਚਨ ਕਰਦੇ ਹਾਂ, ਪੁਲਿਸ ਵਾਲਿਆਂ ਪ੍ਰਸ਼ਾਸਨ ਅੱਗੇ ਵੀ ਆਹੀ ਬੇਨਤੀ ਆ ਕਿ ਜੇ ਹੋ ਸਕਦਾ, ਜਿੰਨੀ ਛੇਤੀ ਹੋ ਸਕਦਾ ਮੁਲਜ਼ਮਾਂ ਨੂੰ ਫੜ ਲੈਣਾ ਤੇ ਉਹਨਾਂ ਨੂੰ ਸਜ਼ਾ ਜਿਹੜੀ ਬਣਦੀ ਉਹਨਾਂ ਦੀ ਦੇ ਦਿੱਤੀ ਜਾਵੇ। ਨਹੀਂ ਫਿਰ ਖਾਲਸਾ ਪੰਥ ਤੁਹਾਡੇ ਸਾਹਮਣੇ ਹੀ ਹੈ, ਤਿਆਰ ਬਰ ਤਿਆਰ ਖੜਿਆ ਸਾਰਾ। ਤੇ ਫਿਰ ਨਹੀਂ ਅਸੀਂ ਆਪਦੇ ਤਰੀਕੇ ਨਾਲ ਦੇਖਾਂਗੇ ਫਿਰ ਇਹਨੂੰ।
ਮਤਲਬ ਜੇ ਪ੍ਰਸ਼ਾਸਨ ਨਹੀਂ ਫੜਦਾ, ਫਿਰ ਤੁਸੀਂ ਆਪ ਲੱਭ ਲਓਗੇ ਉਹਨਾਂ ਨੂੰ?
ਅਸੀਂ ਤਾਂ ਕਾਰਵਾਈ ਕਰੀ ਹੋਈ ਹੈ ਸ਼ੁਰੂ ਜੀ।
ਅੱਛਾ ਜੀ।
ਅਸੀਂ ਆਪਣੇ ਵੱਲੋਂ ਜਿਹੜੇ ਬੰਦਿਆਂ ਨੇ ਵਾਰਦਾਤ ਕੀਤੀ ਹੈ, ਜਿਨ੍ਹਾਂ ਦੀ ਸਾਡੇ ਕੋਲ ਫੋਟੋ ਆਈ ਹੈ, ਅਸੀਂ ਸ਼ਰੇਆਮ ਐਲਾਨ ਕਰਿਆ ਕਿ ਵੀ ਜਿਹੜਾ ਵੀ ਬੰਦਾ ਇਹ ਇਹਨਾਂ ਦਾ ਸਾਨੂੰ ਪਤਾ ਦੱਸ ਦੂਗਾ, ਉਹਦੀ ਪਛਾਣ ਅਸੀਂ ਗੁਪਤ ਰੱਖਾਂਗੇ ਤੇ ਮੂੰਹ ਮੰਗੀ ਉਹਨੂੰ ਇਨਾਮ ਦੇਵਾਂਗੇ। ਭਾਵੇਂ ਜੇ 100 ਕਿੱਲਾ ਮੰਗਦਾ ਤਾਂ ਅਸੀਂ 100 ਕਿੱਲਾ ਦੇਵਾਂਗੇ ਉਹਨਾਂ ਨੂੰ।
ਅੱਛਾ ਜੀ, ਉਹ ਕਿੱਥੋਂ ਦਓਗੇ 100 ਕਿੱਲਾ ਜੀ?
ਅਸੀਂ ਜਿੱਥੋਂ ਮਰਜ਼ੀ ਦਈਏ ਮਹਾਰਾਜ, ਖਾਲਸਾ ਪੰਥ ਆ ਇਹ, ਛੋਟੀ ਕਿੰਨੀ ਫੌਜ ਹੈ ਸਾਡੇ ਪੰਜਾਬ ਦੇ ਵਿੱਚ। ਜਿੰਨੇ ਬੰਦੇ ਇੱਥੇ ਬੈਠੇ ਆ, ਕੀ ਅਸੀਂ ਜਿਹੜਾ ਉਹ ਚਲਿਆ ਗਿਆ, ਅਸੀਂ ਉਹਦੇ ਵਾਸਤੇ ਇੰਨਾ ਨਹੀਂ ਕਰ ਸਕਦੇ?
ਫਿਰ ਜੇ ਤੁਹਾਨੂੰ ਉਹ ਦੇ ਦਿੰਦੇ, ਤੁਸੀਂ ਪੁਲਿਸ ਨੂੰ ਅੱਗੇ ਫੜ ਕੇ ਫਿਰ ਪੁਲਿਸ ਨੂੰ ਹਵਾਲੇ ਕਰੋਗੇ?
ਜੇ ਅਸੀਂ ਫੜਨਾ, ਫਿਰ ਪੁਲਿਸ ਨੂੰ ਕਿਵੇਂ ਕੀ ਕੀ ਕਰਨ ਵਾਸਤੇ ਦੇਣਾ ਇਹਨਾਂ ਨੂੰ? ਜੇ ਪੁਲਿਸ ਇਹ ਚੀਜ਼ ਦੇ ਵਿੱਚ ਸਕਸ਼ਮ ਹੈਗੀ ਹੈ, ਜੇ ਉਹਨਾਂ ਨੂੰ ਪਹਿਲਾਂ ਫੜ ਸਕਦੀ ਹੈ, ਰੱਖਣਾ ਆਪਦੇ ਕੋਲੇ ਫਿਰ ਆ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਬਣਦੀ ਕਾਰਵਾਈ ਆ ਉਹ ਕਰਨ। ਜੇ ਸਾਡੇ ਨਿਹੰਗ ਸਿੰਘਾਂ ਦੇ ਹੱਥੇ ਚੜ੍ਹ ਕੇ ਤੇ ਫਿਰ ਤਾਂ ਨਿਹੰਗ ਸਿੰਘ ਵਾਲੀ ਕਾਰਵਾਈ ਹੋਊਗੀ ਉਹਦੇ ਤੇ। ਫਿਰ ਅਸੀਂ ਕਿਉਂਕਿ ਅਸੀਂ ਬਿਲਕੁਲ ਲੱਗੂਗਾ ਜੀ, ਦੇਗ ਤੇਗ ਫਤਿਹ ਹੈ।
ਖਾਲਸੇ ਰਵਾਇਤਾਂ ਅਨੁਸਾਰ ਸੋਧਾ ਲੱਗੂ। ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਮਤਲਬ ਕਿ ਪਹਿਲਾਂ ਜਗਤਪੁਰੇ ਪਿੰਡ ਦੇ ਵਿੱਚ ਵੋਟਾਂ ਦੇ ਵੇਲੇ ਹੋਇਆ ਸੀਗਾ ਜੀ, ਪ੍ਰਵਾਸੀਆਂ ਦੀ ਵੋਟ 6100 ਸੀ, ਪੰਜਾਬੀਆਂ ਦੀ 900, ਪਰ ਉਹ ਪਿੰਡ ਦੇ ਲੋਕ ਨਹੀਂ ਇੱਥੇ ਬੌੜੇ ਜਾਂ ਉਹਨਾਂ ਨੇ ਤਾਂ ਹੱਡੀ ਹੰਡਾਇਆ ਸੀਗਾ ਇਸ ਚੀਜ਼ ਨੂੰ।
ਮਹਾਰਾਜ ਜੀ, ਗੱਲ ਐਵੇਂ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਨੇ ਇੱਕ ਗੱਲ ਕਹੀ ਸੀ, ਕਹਿੰਦੇ ਜੇ ਸਿੱਖ ਸਿੱਖ ਨੂੰ ਨਾ ਮਾਰੇ ਤੇ ਕੌਮ ਕਦੇ ਨਾ ਹਾਰੇ। ਤੇ ਇੱਥੇ ਸਾਡੇ ਆਪ ਦੇ ਗੁਰਸਿੱਖ ਬੰਦਿਆਂ ਨੇ 4-4 5-5 ਹਜ਼ਾਰ ਰੁਪਇਆਂ ਦੀ ਖਾਤਰ, ਜਿਨ੍ਹਾਂ ਨੇ ਆਪਦੇ ਕਿਰਾਏ ਦੇ ਸਿਰ ਤੇ ਜਿਹੜੇ ਜਿਉ ਰਹੇ ਨੇ, ਜਿਨ੍ਹਾਂ ਦੇ ਕੋਲ ਹੋਰ ਕੋਈ ਕੰਮ ਹੈ ਨਹੀਂ ਆ, ਤੇ ਉਹਨਾਂ ਨੇ ਪ੍ਰਵਾਸੀ ਆਪਦੇ ਘਰੇ ਵਸਾਏ ਹੋਏ ਨੇ ਤੇ ਉਹਨਾਂ ਦਾ ਅੰਜਾਮ ਇਹ ਭੁਗਤ ਰਹੇ ਨੇ। ਸਾਡੇ ਆਪਣੇ ਹੀ ਬੰਦੇ ਮਾਰ ਰਹੇ ਨੇ, ਕੋਈ ਬਾਹਰ ਦਾ ਬੰਦਾ ਤਾਂ ਨਹੀਂ ਆ ਕੇ ਕਰ ਰਿਹਾ। ਜੇ ਨਾ ਉਹਨਾਂ ਨੂੰ ਆਪਦੇ ਘਰੇ ਵਾਸ ਦੇਣ ਤੇ ਨਾ ਇਦਾਂ ਦਾ ਕੋਈ ਕੰਮ ਹੋਵੇ। ਦੂਜੀ ਗੱਲ, ਇਹ 100 ਰੁਪਈਆ ਲੈ ਕੇ ਆ ਜਾਂਦੇ ਆ, 100 ਰੁਪਏ ਦੀ ਟਿਕਟ ਲੈਂਦੇ ਆ, ਉੱਥੋਂ ਚੜ੍ਹ ਕੇ ਆਪਦਾ ਸਵੇਰੇ 9 ਵਜੇ ਘਰੋਂ ਤੁਰਦੇ ਨੇ, ਆਥਣ ਨੂੰ 9 ਵਜੇ ਇੱਥੇ ਪੰਜਾਬ ਹੁੰਦੇ ਨੇ ਇਹ। ਤੇ ਇਹਨਾਂ ਵਾਸਤੇ ਉਰੇ ਦੇਖ ਲਓ ਕੀ ਹਾਲ ਹੈ। ਜਗ੍ਹਾ ਜਗ੍ਹਾ ਇਹਨਾਂ ਨੇ ਸਾਡੇ ਵਰਗੇ ਆਪ ਇਹਨਾਂ ਕੋਲ ਜਾ ਜਾ ਕੇ ਛਕਦੇ ਨੇ ਇੱਥੇ। ਹੁਣ ਜੇ ਮੈਂ ਕਹਿੰਦਾ ਜੇ ਕੋਈ ਸਿੰਘ ਇੱਥੇ ਆਪਦਾ ਜੇ ਕੋਈ ਕਿਰਤ ਸ਼ੁਰੂ ਕਰ ਦੇਵੇ, ਕਿਸੇ ਨੇ ਨਹੀਂ ਖੜਨਾ ਉਹਦੇ ਕੋਲੇ। ਸਾਡੇ ਆਪ ਦੇ ਬੰਦਿਆਂ ਦੇ ਕਸੂਰ ਨੇ ਇਹ ਜਿਹੜੇ ਅਸੀਂ ਭੁਗਤ ਰਹੇ ਨੇ। ਦੂਜੀ ਗੱਲ, ਸਿੱਖ ਹੁਣ ਲਾਂਗਰੀ ਬਣ ਕੇ ਬੈਠਿਆ ਹੋਇਆ ਇੱਥੇ।
ਹਾਂਜੀ।
ਸਿੰਘਾਂ ਦੇ ਕੋਲੇ ਕੀ ਰਹਿ ਗਿਆ? ਲੰਗਰ ਤੇ ਸੇਵਾ ਬਸ। ਠੀਕ ਆ, ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਹ ਮਿਲਦੀ ਆ ਕਿ ਵੀ ਹਾਂ, ਅਸੀਂ ਲੰਗਰ ਲਾਉਣੀ ਆ, ਅਸੀਂ ਸੇਵਾ ਕਰਨੀ ਆ।
ਹਾਂਜੀ।
ਪਰ ਜਿਨ੍ਹਾਂ ਨੇ ਖਾਲਸਾ ਪੰਥ ਸਾਜਿਆ, ਉਹਨਾਂ ਦੀ ਬਾਣੀ ਕਿੱਥੇ ਆ? ਜਿਹੜਾ ਦਸਮ ਗ੍ਰੰਥ ਦਾ ਇਹਨਾਂ ਨੇ ਨੇਜੇ ਮਾਰ ਮਾਰ ਕੇ ਅਕਾਲ ਤਖਤ ਸਾਹਿਬ ਤੋਂ ਥੱਲੇ ਢਾਇਆ ਨਾ, ਤੇ ਉਹਦੇ ਅਸੀਂ ਅੰਜਾਮ ਅੱਜ ਭੁਗਤ ਰਹੇ ਹਾਂ, ਕਿਉਂਕਿ ਸਾਨੂੰ ਆਪਦਾ ਇਤਿਹਾਸ ਪਤਾ ਨਹੀਂ, ਸਾਨੂੰ ਪਤਾ ਹੀ ਨਹੀਂ ਕਿ ਵੀ ਗੁਰੂ ਮਹਾਰਾਜ ਨੇ ਸਾਨੂੰ ਕੀ ਕਿਹਾ ਹੋਇਆ। ਅਸੀਂ UPSC ਦਾ ਐਗਜ਼ਾਮ ਦੇਣ ਜਾਂਦੇ ਹਾਂ, ਉਹਦਾ ਸਿਲੇਬਸ ਹੁੰਦਾ, ਉਹਦੀਆਂ ਕਿਤਾਬਾਂ ਹੁੰਦੀਆਂ, ਤੇ ਜੇ ਸਾਡੇ ਕੋਲੋਂ ਕਿਤਾਬਾਂ ਹੀ ਨਹੀਂ ਹੋਣਗੀਆਂ ਤੇ ਅਸੀਂ ਕਿਵੇਂ UPSC ਦਾ ਐਗਜ਼ਾਮ ਕਲੀਅਰ ਕਰ ਲਾਂਗੇ? ਤੇ ਗੱਲ ਉਹੀ ਆ, ਹੁਣ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੜ੍ਹ ਪੜ੍ਹ ਕੇ ਇਹਨਾਂ ਨੂੰ ਐ ਤਾਂ ਪਤਾ ਲੱਗਿਆ ਸਾਰਿਆਂ ਨੂੰ ਕਿ ਵੀ ਅਸੀਂ ਲੰਗਰ ਲਾਉਣੇ ਆ, ਅਸੀਂ ਸੇਵਾ ਕਰਨੀ ਹੈ ਸਾਰਿਆਂ ਦੀ, ਤੇ ਪਰ ਫਿਰ ਜੇ ਸਾਡੇ ਤੇ ਕੋਈ ਚੜ੍ਹਾਈ ਕਰਕੇ ਆਉਂਦਾ ਤੇ ਉਹਦੀ ਕਾਰਵਾਈ ਕਿਵੇਂ ਪਾਉਣੀ ਹੈ ਤੇ ਕੀ ਅੱਗੇ ਉਹਦਾ ਹੱਲ ਕਰਨਾ, ਉਹ ਤਾਂ ਕਿਸੇ ਨੂੰ ਪਤਾ ਹੀ ਨਹੀਂ। ਤੇ ਉਹ ਸਾਰਾ ਕੁਝ ਦਰਜ ਕਿਹਦੇ ਵਿੱਚ ਆ? ਦਸਮ ਗ੍ਰੰਥ ਦੇ ਵਿੱਚ ਦਰਜ ਆ। ਦਸਮ ਗ੍ਰੰਥ ਦਾ ਅਕਾਲ ਤਖਤ ਸਾਹਿਬ ਤੇ ਪ੍ਰਕਾਸ਼ ਕਰਾ ਦਿਓ, ਦੇਖੋ ਕਿਵੇਂ ਠੱਲ ਪੈਂਦੀ ਹੈ ਇਹਨੂੰ। ਕਮੀ ਸਾਡੇ ਆਪਣੇ ਦੇ ਵਿੱਚ ਆ, ਇਹ ਸਾਨੂੰ ਮੰਨਣਾ ਪੈਣਾ, ਜਿਸ ਚੀਜ਼ ਦੇ ਅਸੀਂ ਅੰਜਾਮ ਅੱਜ ਭੁਗਤ ਰਹੇ ਹਾਂ ਇੱਥੇ ਖੜ੍ਹ ਕੇ। ਪਰ ਅਸੀਂ ਮਹਾਰਾਜ ਅੱਗੇ ਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਚਲੋ ਮਹਾਰਾਜ ਜੀ ਨੂੰ ਜਿਵੇਂ ਜੋ ਮਨਜ਼ੂਰ ਸੀਗਾ ਉਹ ਹੋ ਗਿਆ, ਪਰ ਇਹ ਸਭ ਕੁਝ ਹੋਣ ਤੋਂ ਬਾਅਦ ਅੱਗੇ ਤੋਂ ਜੇ ਇਹ ਚੀਜ਼ ਕਦੇ ਹੁੰਦੀ ਆ ਤੇ ਸਾਡੇ ਹੁੰਦੇ ਇਹ ਚੀਜ਼ ਹੁੰਦੀ ਆ ਤੇ ਸਾਡੇ ਤੇ ਲੱਖ ਦੀ ਲਾਹਨਤ ਆ ਕਿ ਵੀ ਸਾਡੇ ਹੁੰਦੇ ਇਹ ਚੀਜ਼ ਇੱਥੇ ਦੁਬਾਰਾ ਹੋ ਜਾਵੇ।
ਪਰ ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ, ਜਿਵੇਂ ਚਲੋ ਤੁਸੀਂ ਦਸਮ ਗ੍ਰੰਥ ਦੀ ਵੀ ਗੱਲ ਕੀਤੀ ਹੈ ਜੀ, ਸਤਿਕਾਰਯੋਗ ਨੇ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਵੀ ਪੜ੍ਹ ਕੇ ਕੀ ਮੌਤ ਦਾ ਡਰ ਭੈ ਖਤਮ ਨਹੀਂ ਹੁੰਦਾ? ਬਾਣੀ ਦੇ ਵਿੱਚ ਸ਼ਕਤੀ ਨਹੀਂ ਹੈ ਜੀ ਉਨੀ?
ਬਾਣੀ ਦੇ ਵਿੱਚ ਸ਼ਕਤੀ ਹੈ, ਅਸੀਂ ਉਸ ਚੀਜ਼ ਤੋਂ ਮੁਨਕਰ ਨਹੀਂ ਹੈਗੇ।
ਜੀ। ਜੀ।
ਬਾਣੀ ਦੇ ਵਿੱਚ ਸ਼ਕਤੀ ਆ,
ਮਜ਼ਲੂਮਾਂ ਦੇ ਖਿਲਾਫ ਲੜਨ ਦੀ ਗੱਲ ਤਾਂ ਗੁਰਬਾਣੀ ਨੇ ਵੀ ਕਹੀ ਹੋਈ ਹੈ ਨਾ ਜੀ।
ਗੁਰਬਾਣੀ ਨੇ ਕਹੀ ਹੋਈ ਆ, ਅਸੀਂ ਮੰਨਦੇ ਹਾਂ ਉਸ ਚੀਜ਼ ਨੂੰ।
ਜੀ।
ਪਰ ਗੱਲ ਹੁਣ ਮੈਂ ਤੁਹਾਨੂੰ ਉਹੀ ਚੀਜ਼ ਕਹਿਣਾ ਕਿ ਵੀ ਇੱਕ ਅਸੀਂ ਪੜ੍ਹਾਈ ਕਰਦੇ ਹਾਂ ਸਕੂਲਾਂ ਦੇ ਵੇਲੇ ਅਸੀਂ ਪੜ੍ਹਾਈ ਕਰਦੇ ਹਾਂ ਸਾਰੇ, 10ਵੀਂ 12ਵੀਂ ਹਰ ਇੱਕ ਨੇ ਕੀਤੀ ਹੁੰਦੀ ਆ। ਉਸ ਤੋਂ ਬਾਅਦ ਜਦੋਂ ਅਸੀਂ ਆਰਮੀ ਦੇ ਵਿੱਚ ਜਾਂਦੇ ਆ, ਉਹਨਾਂ ਦੀ ਵੱਖਰੀ ਟ੍ਰੇਨਿੰਗ ਹੁੰਦੀ ਆ, ਵੱਖਰੀ ਪੜ੍ਹਾਈ ਹੁੰਦੀ ਆ। ਹੁਣ ਤੋਂ ਜਿਵੇਂ ਤੁਹਾਨੂੰ ਕੋਈ ਆਰਮੀ ਦਾ ਸਵਾਲ ਪੁੱਛਾ, ਤੁਹਾਨੂੰ ਆਊਗਾ ਜਵਾਬ ਉਹਦਾ?
ਜੀ।
ਨਹੀਂ ਆਊਗਾ ਨਾ। ਤੇ ਗੁਰੂ ਮਹਾਰਾਜ ਨੇ ਸਾਨੂੰ ਸਾਰਿਆਂ ਨੂੰ ਕੀ ਕਿਹਾ? ਤਿਆਰ ਬਰ ਤਿਆਰ ਰਹਿਣ ਦਾ ਹੁਕਮ ਦਿੱਤਾ। ਬਾਣੀ ਦੇ ਵਿੱਚ ਤਾਂ ਫਿਰ ਗੱਲ ਤਾਂ ਇਹ ਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਾਂ ਇਹ ਵੀ ਦਰਜ ਆ ਕਿ ਮਹਾਰਾਜ ਜੀ ਤਾਂ ਇਹ ਕਹਿੰਦੇ ਆ ਕਿ ਵੀ ਬਿਨ ਸ਼ਸਤਰ ਕੇ ਸੰਗ ਨਾ ਸਾਨੂੰ ਦਿਓ ਦੀਦਾਰੇ, ਠੀਕ ਹੈ, ਇਹੋ ਮੋਰ ਆਗਿਆ ਸੁਣੋ ਪਿਆਰੇ, ਬਿਨ ਸ਼ਸਤਰ ਕੇ ਸੰਗ ਨਾ ਦਿਓ ਦੀਦਾਰੇ।
ਗੁਰਬਾਣੀ ਤੇ ਗੁਰਮਤਿ ਦਾ ਫਲਸਫਾ ਤੁਸੀਂ ਅਲੱਗ-ਅਲੱਗ ਦੱਸ ਰਹੇ ਹੋ ਵੀ ਗੁਰਬਾਣੀ ਇੱਕ ਹੈ, ਵੀ ਗੁਰਮਤਿ ਦੇ ਉੱਤੇ ਕਿਵੇਂ ਪਹਿਰਾ ਦੇਣਾ ਉਹ ਆਪਾਂ ਨੂੰ ਅਲੱਗ ਟ੍ਰੇਨਿੰਗ।
ਹੁਣ ਇੱਥੇ ਅੱਜ ਕੱਲ੍ਹ ਦਾ ਸਮਾਂ ਕੀ ਆ, ਤੁਸੀਂ ਆਪ ਇਸ ਚੀਜ਼ ਨੂੰ ਮੰਨੋਗੇ ਕਿ ਭਾਈ ਸਾਹਿਬ ਜੀ ਜਿਨ੍ਹਾਂ ਨੇ ਅੱਜ ਸਿਰ ਤੇ ਦਸਤਾਰਾਂ ਸਜਾਈਆਂ ਹੋਈਆਂ ਨੇ ਤੇ ਉਹਨਾਂ ਕੋਲ ਸ਼ਸਤਰ ਕੋਈ ਹੈ ਨਹੀਂ ਆ, ਤੇ ਜਿਹੜੇ ਮੋਨੇ ਘੋਨੇ ਨੇ ਉਹ ਅੱਜ ਕੀ ਪਤਾ ਉਹਨਾਂ ਦੇ ਘਰੇ 47 ਪਈਆਂ ਹੋਣ। ਹੁਣ ਯੂਪੀ ਤੋਂ ਬੰਦਾ ਇੱਕ ਚੱਕ ਕੇ ਲਿਆਉਂਦਾ 5-7 ਹਜ਼ਾਰ ਰੁਪਏ ਦਾ ਸੜਾ ਜਿਹਾ ਇੱਕ ਕੱਟਾ ਲੈ ਕੇ ਆ ਕੇ ਉਰੇ ਸਾਡਾ ਸਿੰਘ ਪੰਜਾਬੀ ਕੋਈ ਨਾ ਕੋਈ ਸ਼ਹੀਦ ਕਰਕੇ ਆਪਣਾ ਚਲਿਆ ਜਾਂਦਾ। ਤੇ ਸਾਡੇ ਕੋਲ ਇਹ ਸਾਨੂੰ ਚੀਜ਼ਾਂ ਮੰਨਣੀਆਂ ਪੈਣੀਆਂ ਮਹਾਰਾਜ ਜੀ ਕਿ ਅੱਜ ਜੇ ਕਿਸੇ ਗੁਰੂ ਘਰ ਦੀ ਸੇਵਾ ਕਰਨੀ ਹੋਵੇ ਨਾ, ਹੁਣ ਅਸੀਂ ਇੱਥੇ ਐਲਾਨ ਕਰਦੇ ਗੁਰੂ ਘਰ ਦੀ ਸੇਵਾ ਕਰਨੀ ਮਹਾਰਾਜ ਜੀ, ਕਰੋੜ ਰੁਪਈਆ ਸਾਡੇ ਖਾਤੇ ਦੇ ਵਿੱਚ ਪੈ ਜਾਊਗਾ। ਤੇ ਅੱਜ ਅਸੀਂ ਜੇ ਇਹ ਕਿਸੇ ਨੂੰ ਕਹਿ ਦਈਏ ਨਾ ਕਿ ਸਾਡੇ ਨਾਲ ਦੇ ਭਾਈ ਸਾਹਿਬ ਜੀ 40 ਸਿੰਘ ਨੇ ਤੇ 40 ਸਿੰਘਾਂ ਦੇ ਆਪਾਂ ਨੇ ਚੋਲੇ ਸਵਾਣੇ ਤੇ ਇਹਨਾਂ ਨੂੰ ਸ਼ਸਤਰ ਵਧੀਆ ਤਿਆਰ ਕਰਕੇ ਦੇਣੇ ਆ, ਰੁਪਈਆ ਕਿਸੇ ਦੀ ਜੇਬ 'ਚੋਂ 10 ਨਹੀਂ ਨਿਕਲਣਾ।
ਇਹ ਚੀਜ਼ਾਂ ਦਾ ਫਰਕ ਆ, ਪਰ ਸਾਡੀ ਮਹਾਰਾਜ ਨੇ ਜਿੰਨੀ ਸੇਵਾ ਲਾਈ ਹੋਈ ਆ ਅਸੀਂ
ਤਰਾਸਦੀ ਦਾ ਕਾਰਨ ਕੀ ਹੈ ਵੀ ਭਾਈ ਬਿਲਡਿੰਗਾਂ ਲਈ ਤਾਂ ਤੁਸੀਂ ਕਰੋੜਾਂ ਰੁਪਏ ਤੁਹਾਡੇ ਕੋਲ ਹੈਗੇ ਆ, ਗ੍ਰੰਥੀ ਸਿੰਘ ਸਾਂਭਣ ਨੂੰ ਸਾਡੇ ਕੋਲ ਕੱਖ ਨਹੀਂ।
ਇਹ ਤਾਂ ਹੁਣ ਕੀ ਕਹਿ ਸਕਦੇ ਆ ਜੀ, ਇਹ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ, ਸਾਡੇ ਮੂੰਹ ਤੋਂ ਤੁਸੀਂ ਕਾਹਨੂੰ ਕਹਾਉਣਾ ਚਾਹੁੰਦੇ ਹੋ ਸਾਨੂੰ ਸਾਰੇ।
ਮਤਲਬ ਕਿ ਗੁਰਬਾਣੀ ਗੱਲ ਉੱਥੇ ਆ ਜਾਂਦੀ ਫਿਰ ਵੀ ਗੁਰਬਾਣੀ ਤੋਂ, ਗੁਰਮਤਿ ਤੋਂ ਜੇ ਦੂਰ ਹੋਏ ਆ ਜੀ ਤਾਂ ਅੱਜ ਇਹ ਸਭ ਕੁਝ ਹੋਇਆ।
ਬਿਲਕੁਲ ਜੀ, ਹੋਰ ਸਾਰਾ ਕੁਝ। ਹੁਣ ਮੈਂ ਕਹਿੰਦਾ ਇੱਥੇ ਜਿੰਨੀ ਸੰਗਤ ਖੜੀ ਆ, ਜੇ ਸਾਰੀ ਤਿਆਰ ਬਰ ਤਿਆਰ ਹੋਵੇ, ਸਾਰਿਆਂ ਦੇ ਕੋਲ 3-3 ਫੁੱਟ ਦੀਆਂ ਤੇਗਾਂ ਹੋਣ, ਭਾਵੇਂ ਬਾਣਾ ਨਾ ਪਾਇਆ ਹੋਵੇ, 3-3 ਫੁੱਟ ਦੀ ਤੇਗ ਹੋਵੇ, ਕਿਸੇ ਦੇ ਵਿੱਚ ਹਿੰਮਤ ਹੈਗੀ ਕੋਈ ਹੱਥ ਚੱਕ ਲਵੇ ਆ ਕੇ? ਕਿਸੇ 'ਚ ਜ਼ੋਰ ਹੈਗਾ? ਅਸੀਂ ਗੁਰੂ ਤੋਂ ਬੇਮੁਖ ਹੋਏ ਹੋਏ ਤੇ ਉਹਦੇ ਅੰਜਾਮ ਅਸੀਂ ਭੁਗਤ ਰਹੇ ਹਾਂ। ਹੁਣ ਅਸੀਂ ਵੀ ਇੱਥੇ ਖੜੇ ਹਾਂ, ਸਾਡੀ ਫੌਜ ਤਿਆਰ ਬਰ ਤਿਆਰ ਆ, ਸਾਡੇ ਨਿਹੰਗ ਸਿੰਘਾਂ ਦੇ ਉੱਤੇ ਕਿਵੇਂ ਹੱਥ ਪਾਉਣਗੇ ਤੇ ਕੌਣ ਪਾਊਗਾ ਆ ਕੇ? ਬੰਦਾ 100 ਵਾਰ ਸੋਚਦਾ। ਮਹਾਰਾਜ ਨੇ ਬਾਣੀ ਦੇ ਵਿੱਚ ਸਾਨੂੰ ਬਹੁਤ ਕੁਝ ਕਿਹਾ ਹੋਇਆ। ਮਹਾਰਾਜ ਨੇ ਜਦੋਂ ਕਹਿ ਤਾ ਕਿ ਵੀ ਸ਼ਸਤਰਨ ਕੇ ਅਧੀਨ ਹੈ ਰਾਜ, ਤੇ ਜਦੋਂ ਤੱਕ ਸ਼ਸਤਰ ਹੋਊਗਾ ਨਹੀਂ ਕੋਲੇ ਤੇ ਰਾਜ ਕਿਵੇਂ ਮਿਲੂਗਾ ਸਾਨੂੰ?
ਸੋ ਬਿਲਕੁਲ ਜੀ, ਨਿਹੰਗ ਸਿੰਘ ਫੌਜਾਂ ਪਹੁੰਚੇ ਹੋਏ ਨੇ ਔਰ ਸਿੱਧੇ ਤੌਰ ਤੇ ਉਹਨਾਂ ਨੇ ਕਹਿ ਦਿੱਤਾ ਹੈ ਵੀ ਭਾਈ ਜੇ ਸਾਡੇ ਹੱਥ ਲੱਗ ਗਏ ਤੇ ਅਸੀਂ, ਹਾਲਾਂਕਿ ਉਹਨਾਂ ਦੀ ਭਾਲ ਦੇ ਵਿੱਚ ਇਹਨਾਂ ਨੇ ਵੀ ਜਿਹੜੀ ਆਪਣੀ ਫੌਜ ਹੈ ਉਹ ਲਾਈ ਹੋਈ ਹੈ ਤੇ ਗੱਲ ਇਹ ਕਹੀ ਹੈ ਵੀ ਜੇ ਸਾਡੇ ਹੱਥ ਲੱਗ ਗਏ ਫਿਰ ਸੋਧਾ ਗੁਰਮਤਿ ਦੇ ਅਨੁਸਾਰ ਜਾਂ ਫਿਰ ਖਾਲਸਾਈ ਰਵਾਇਤਾਂ ਦੇ ਅਨੁਸਾਰ ਲੱਗੂਗਾ। ਇਸ ਕਰਕੇ ਜ਼ਰੂਰ ਮੈਂ ਕਹਿੰਦਾ ਵੀ ਪ੍ਰਸ਼ਾਸਨ ਨੂੰ, ਕਾਨੂੰਨ ਨੂੰ ਆਪਣਾ ਕੰਮ ਤਨਦੇਹੀ ਦੇ ਨਾਲ ਕਰਨਾ ਚਾਹੀਦਾ ਤਾਂ ਜੋ ਇਹਨਾਂ ਲੋਕਾਂ ਦਾ ਵੀ ਭਰੋਸਾ ਜਿਹੜਾ ਕਾਨੂੰਨ ਤੇ ਰਵੇ ਵੀ ਹੈ ਯਾਰ ਕੋਈ ਕੋਈ ਚੀਜ਼ ਕਾਨੂੰਨ ਦੀ। ਵੀ ਲੋਕ, ਮੈਂ ਕਹਿੰਦਾ ਲੋਕਾਂ ਨੂੰ ਇਹ ਗਲਤ ਸਾਬਿਤ ਕਰ ਦਿਓ ਜਿਹੜੇ ਇਹ ਲੋਕ ਕਹਿ ਰਹੇ ਨੇ ਵੀ ਕੋਈ ਵੀ ਆਉਂਦਾ ਯਾਰ 100 ਰੁਪਏ ਦੀ ਟਿਕਟ ਲੈ ਕੇ ਦੌੜ ਜਾਂਦਾ ਹੈ, ਕੋਈ ਵੀ ਕਤਲ ਕਰਕੇ ਇੱਥੇ ਪਰ ਲੱਭੇ ਨਹੀਂ ਜਾਂਦੇ, ਉਹਨੂੰ ਇਹ ਗਲਤ ਕਰ ਦਿਓ, ਫੜ ਕੇ ਦਿਖਾ ਦਿਓ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਇਹੀ ਕਹਿ ਦਿਓ ਵੀ ਭਾਈ ਅਸੀਂ ਤਾਂ ਇਹ ਕੰਮ ਕਰ ਰਹੇ ਸੀਗੇ। ਹਾਲਾਂਕਿ ਇਹ ਤਾਂ ਕੁਝ ਘੰਟਿਆਂ ਬਾਅਦ ਹੀ ਜਿਵੇਂ ਉਹ ਸ਼ਰੇਆਮ ਮੂੰਹ ਦਿਖਾ ਕੇ ਭੱਜੇ ਆ, ਕੋਈ ਬੰਨੇ ਵੀ ਨਹੀਂ ਹੋਏ ਤੇ ਉਸ ਤੋਂ ਬਾਅਦ ਵੀ ਨਹੀਂ ਫੜੇ ਗਏ, ਤਾਂ ਇਹਦਾ ਮਤਲਬ ਜਿਹੜੇ ਲੋਕ ਇੱਥੇ ਦੁਖੀ ਆ ਜਾਂ ਫਿਰ ਅਜਿਹੇ ਬਿਆਨ ਦੇ ਰਹੇ ਨੇ ਤਾਂ ਕਮੀ ਕਿਤੇ ਨਾ ਕਿਤੇ ਪ੍ਰਸ਼ਾਸਨਿਕ ਤੌਰ ਤੇ ਹੈਗੀ ਆ, ਉਹਨੂੰ ਦੂਰ ਕਰਨ ਦੀ ਲੋੜ ਹੈ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, ਪੰਜਾਬੀ ਲੋਕ ਚੈਨਲ।